ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਇਸ ਪਿੰਡ ਨੂੰ ਪੈ ਜਾਂਦੀ ਆ। ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਦਿਖਾਉਣੇ ਆ। ਇੱਕ ਤਾਂ ਦੋਸਤੋ ਆਹ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਸਾਹੀਵਾਲ ਵੱਛੀ ਦੇਖ ਰਹੇ ਹੋ, ਇਹ ਵਿਕਾਊ ਆ। ਇੱਕ ਦੋਸਤੋ ਆਹ ਤੀਜਾ ਸੂਆ ਗੱਭਣ ਝੋਟੀ ਆ, ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਲਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜੀ ਜਗਸੀਰ ਸਿੰਘ ਆ, ਉਰਫ ਸੀਰਾ ਜੀ।
ਠੀਕ ਹੈ। ਤੇ ਬਾਈ ਜੀ, ਆਪਣੇ ਕੋਲੇ ਅੱਜ ਦੋ ਨਗ ਵਿਕਾਊ ਆ?
ਹਾਂਜੀ, ਆਪਣੇ ਕੋਲੇ ਦੋ ਆ ਜੀ। ਇੱਕ ਤਾਂ ਇਹ ਮੱਝ ਆ ਤੀਜੇ ਸੂਏ।
ਹਾਂਜੀ।
ਤੇ ਇੱਕ ਵੱਛੀ ਆ ਸਾਹੀਵਾਲ ਜੀ।
ਠੀਕ ਆ। ਤੇ ਘਰ ਦੇ ਹੀ ਆ ਨਾ ਪਸ਼ੂ ਆਪਣੇ ਦੋਵੇਂ?
ਹਾਂ, ਆਪਣੇ ਹੀ ਬਿਲਕੁਲ ਘਰ ਦੇ ਆ ਜੀ।
ਇਹ ਜਿਹੜੀ ਮੱਝ ਕੋਲੇ ਖੜੇ ਆ ਆਪਾਂ, ਇਹਦੀ ਕੀ ਡਿਟੇਲ ਆ? ਕਿੰਨਵਾਂ ਸੂਆ ਇਹ?
ਇਹ ਤੀਜਾ ਸੂਆ ਸੂਗੀ ਜੀ ਹੁਣ।
ਤੇ ਕਿੰਨੇ ਕੁ ਦਿਨ ਲੈਂਦੀ ਆ?
ਇਹ ਹਫਤਾ ਲੈ ਜੂ ਜੀ।
ਇੱਕ ਹਫਤਾ। ਤੇ ਕੀ ਦੁੱਧ ਰਿਕਾਰਡ ਰਿਹਾ ਬਾਈ ਤੁਹਾਡੇ ਕੋਲ ਦੂਜੇ ਸੂਏ ਦਾ?
ਆਪਾਂ ਇਹਦਾ ਜੀ 12 ਤੋਂ ਲੈ ਕੇ 13 ਦੇ ਵਿੱਚ ਵਿੱਚ ਹੋਇਆ।
ਦੂਜੇ ਸੂਏ ਦਾ?
ਹਾਂਜੀ।
ਠੀਕ ਹੈ ਜੀ। ਲਓ ਜੀ ਸੱਜਣੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਮੱਥੇ 'ਚ ਛੋਟਾ ਜਿਹਾ ਬੱਲ ਆ ਤੇ ਸਿੰਗ ਗੋਲ। ਥਣਾਂ ਥੁਣਾਂ ਦਾ ਸਾਈਜ਼ ਠੀਕ ਆ, ਦੇਖ ਸਕਦੇ ਹੋ ਤੁਸੀਂ, ਨੇੜੇ ਹੋ ਕੇ ਦਿਖਾ ਦਿੰਨੇ ਆ ਤੁਹਾਨੂੰ। ਬਹੁਤ ਸ਼ਾਨਦਾਰ ਥਣ ਲੱਗਿਆ। ਤੇ ਇਧਰ ਮਿਲਕ ਵੇਨ ਨੇ ਵੀ ਨਜ਼ਰ ਮਾਰ ਲਓ ਦੋਸਤੋ, ਦੁੱਧ ਵਾਲੀ ਨਾੜ ਆ ਜਿਹੜੀ ਬਹੁਤ ਮੋਟੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ। ਦੂਜੇ ਪਾਸੇ ਤੋਂ ਵੀ ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਹੋ ਤੁਸੀਂ, ਨੇੜੇ ਹੋ ਕੇ ਤੁਹਾਨੂੰ ਦਿਖਾ ਦਿੰਨੇ ਆ। ਸੋਹਣਾ ਥਣ ਹਵਾਨਾ ਹੈ, ਚੰਗੀਆਂ ਉੱਤੇ ਨਾੜਾਂ ਤੁਹਾਨੂੰ ਦਿਖਾਈ ਦੇਣਗੀਆਂ। ਤੇ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਪਿੱਠ ਪੁੜਾ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਆ। ਜਿੱਧਰ ਨੂੰ ਮਰਜ਼ੀ ਤੋਰ ਲਾ। ਲਓ।
ਲੈ ਚਲੋ, ਹਫਤਾ ਸੂਣ ਚ ਬਾਕੀ ਆ। ਹਫਤੇ ਦੀ ਕੱਚੀ ਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਨੀ ਆ ਦੋਸਤੋ, ਕਿਉਂਕਿ ਹਫਤੇ ਦੇ ਵਿੱਚ ਅਖੀਰਲੇ ਦਿਨਾਂ 'ਚ ਜਾਨਵਰ ਬਣਾਉਂਦਾ ਹਵਾਨਾ।
ਵੱਛੀ ਦੀ 14 ਮਹੀਨਿਆਂ ਦੀ ਉਮਰ ਆ, ਦੱਸਣੀ ਆ।
ਕੋਈ ਨਹੀਂ ਕੋਈ।
ਖੀਰੀ ਵੱਛੀ ਹੈ।
ਲਓ ਵੀ ਮਿੱਤਰੋ, ਹਵਾਨੇ ਦੀ ਤਿਆਰੀ ਤੁਹਾਨੂੰ ਵਿਖਾਤੀ ਆ। ਅਜੇ ਦਿਨਾਂ ਤੇ ਜਾ ਕੇ ਹੋਰ ਵੀ ਪਸ਼ੂ ਤਿਆਰ ਹੋ ਜਾਂਦਾ।
ਉਧਰ ਹੀ ਲੈ ਜੀ ਬਾਈ ਵੱਛੀ ਇੰਨੀ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਮੁੱਲ ਤਾਂ ਜੀ 1.25 ਲੱਖ ਰੁਪਈਆ ਕਰਦੇ ਆ।
ਮਾਨਤਾਨ ਹੋ ਜੂ ਬਾਈ?
20 ਦੀ ਛੱਡ ਦਿਆਂਗੇ ਜੀ।
ਮਾਨਤਾਨ ਹੋ ਜੂ ਜਣੀ?
ਹਾਂਜੀ।
ਲਓ ਵੀ ਮਿੱਤਰੋ, 1.25 ਲੱਖ ਮੁੱਲ ਆ, ਮਾਨਤਾਨ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆ ਤਾਂ ਬਾਈ ਦਾ ਨੰਬਰ ਸਕਰੀਨ ਤੇ ਲਾਵਾਂਗੇ। ਤੇ ਇਸ ਤੋਂ ਇਲਾਵਾ ਇੱਕ ਵੱਛੀ ਆ ਦੋਸਤੋ, ਉਹ ਵਿਖਾਉਣੇ ਆ। ਹਾਂਜੀ ਬਾਈ, ਇਹ ਵੱਛੀ ਬਾਰੇ ਦੱਸੋ, ਕਿੰਨੀ ਉਮਰ ਹੈ ਇਹਦੀ?
ਇਹ ਜੀ 14 ਮਹੀਨਿਆਂ ਦੀ ਹੈ ਜੀ।
14 ਮਹੀਨਿਆਂ ਦੀ।
ਹਾਂਜੀ, ਖੀਰੀ ਆ ਜੀ ਮੂੰਹੋਂ।
ਠੀਕ ਆ। ਤੇ ਚੰਗਾ ਦੁੱਧ ਰਿਕਾਰਡ ਆ ਇਹਦੀ ਮਾਂ ਦਾ?
ਹਾਂ, ਇਹਦੀ ਮਾਂ ਕੋਲੇ ਹੀ ਖੜੀ ਹੈ ਜੀ ਆਪਣੇ। ਐਤਕੀ ਥੋੜੀ ਜਿਹੀ ਬਿਮਾਰ ਹੋ ਗਈ ਸੀਗੀ ਤੇ 24 ਕਿਲੋ ਦੁੱਧ ਆਈ ਇਹਦਾ। ਇਹਦੀ ਮਾਂ ਕੋਲੇ ਹੀ ਖੜੀ ਹੈ।
ਠੀਕ ਆ, ਇਹਦੀ ਮਾਂ ਦਾ।
ਹਾਂਜੀ।
ਲਓ ਵੀ ਮਿੱਤਰੋ, ਆ HF ਦੀ ਇਹ ਧੀ ਆ।
ਤੇ ਉਹ ਬੱਚਾ ਦੂਜੇ ਸੂਏ ਦਾ।
ਤੇ ਦੇਖ ਸਕਦੇ ਹੋ ਤੁਸੀਂ ਧੁੰਨੀ ਧਾਨੀ ਝਾਲਰ ਝੁੱਲਰ ਬਹੁਤ ਚੰਗੀ ਆ ਵੱਛੀ ਦੀ, ਬਹੁਤ ਸੋਹਣੀ ਵੱਛੀ ਹੈ। ਥਣ ਥੁਣ ਵੀ ਤੁਹਾਨੂੰ ਦਿਖਾਉਣੇ ਆ। ਲਓ ਵੀ ਸੀਲ ਸਲੱਗ ਬਹੁਤ ਆ ਦੋਸਤੋ, ਦੇਖ ਸਕਦੇ ਹੋ। ਥਣ ਤੁਹਾਨੂੰ ਮੂਹਰਲੇ ਪਾਸੇ ਦੀ ਵੀ ਦਿਖਾ ਦਿੰਨੇ ਆ, ਬਹੁਤ ਸੋਹਣੇ ਲੱਗੇ ਆ। ਤੇ ਮਗਰਲੇ ਪਾਸੇ ਦੀ ਵੀ ਤੁਹਾਨੂੰ ਪਿੱਠ ਪੁੜਾ ਵੀ ਦਿਖਾਵਾਂਗੇ। ਦੇਖ ਸਕਦੇ ਹੋ ਦੋਸਤੋ, ਰਾਜੀ ਭਲੀ ਬਹੁਤ ਆ ਵੱਛੀ। ਲਓ ਵੀ ਸੱਜਣੋ, ਚਾਰੇ ਥਣ ਬਹੁਤ ਚੰਗੇ ਆ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਜੀ?
ਮੁੱਲ ਇਹਦਾ 20,000 ਰੁਪਈਆ ਕਰਦੇ ਆ ਜੀ।
ਮਾਨਤਾਨ ਹੋ ਜੂਗਾ ਜੀ?
ਮਾਨਤਾਨ ਕਰਦੇ ਆ ਜੀ।
ਲਓ ਵੀ ਸੱਜਣੋ, ਇਹਦਾ ਮੁੱਲ 20,000 ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਇੱਕ ਇਹ ਵਹਿੜ ਆ ਤੇ ਇੱਕ ਦੋਸਤੋ ਮੱਝ ਆ, ਦੋਨੇ ਦੋਸਤੋ ਵਿਕਾਊ ਆ। ਬਣਦੀ ਡਿਟੇਲ ਆਪਾਂ ਲੈ ਲਈ ਆ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਵੀਡੀਓ ਬਣਾਉਣ ਲਈ ਦੋਸਤੋ ਹੇਠਲੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਕਮੈਂਟ ਕਰਕੇ ਦੱਸਿਓ ਦੋਸਤੋ ਪਸ਼ੂ ਤੁਹਾਨੂੰ ਦੋਵੇਂ ਕਿੱਦਾਂ ਦੇ ਲੱਗੇ। ਜਲਦੀ ਮਿਲਦੇ ਹਾਂ ਦੋਸਤੋ, ਧੰਨਵਾਦ ਜੀ।